ਮਾਦਾ ਜੀ ਅਸੀਂ ਤੁਹਾਨੂੰ ਜਾਣਦੇ ਨਹੀਂ ਸਾਨੂੰ ਇੱਕ ਅਸੀਂ ਇੱਕ ਵੀਡੀਓ ਦੇਖੀ ਤੁਹਾਡੀ ਹਾਂਜੀ ਉਹ ਬਾਅਦ 'ਚ ਦੇਖੀ ਕਿਉਂਕਿ ਫੋਨ ਅਸੀਂ ਮੈਂ ਚਲਾਉਂਦਾ ਨਹੀਂ ਬਹੁਤ ਥੋੜਾ ਜਿਹਾ ਅਸੀਂ ਕਿਸੇ ਕੰਮ 'ਚ ਤੁਰੇ ਫਿਰਦੇ ਆ ਤੇ ਮੈਨੂੰ ਤੁਹਾਡੇ ਮੈਸੇਜ ਆਏ ਹੋਏ ਸੀ ਹਾਂਜੀ ਤੇ ਅਸਲ ਦੇ ਵਿੱਚ ਉਹ ਮੈਸੇਜ ਇੱਕ ਪਹਿਲਾਂ ਫਤਈ ਪਾਈ ਹੋਈ ਸੀ ਤੁਸੀਂ ਫਿਰ ਤੁਸੀਂ ਕਿਹਾ ਸੀ ਮੈਂ ਲੱਖੇ ਬਾਬੇ ਬਾਰੇ ਕੋਈ ਗੱਲ ਕਰਨਾ ਚਾਹੁੰਦੀ ਹਾਂ ਹਾਂਜੀ ਏ ਉਹ ਲੱਖਾ ਬਾਬਾ ਬਾਬੀ ਜਿਹੜਾ ਜਗਰਾਉ ਨਾਨਕਸਰ 68 ਦਾ ਮੁਖੀ ਹੈ ਹਾਂਜੀ ਉਹਨਾਂ ਦੀ ਗੱਲ ਕਰਦੇ ਤੁਸੀਂ ਮੇਰੀ ਇੱਕ ਇੰਟਰਵਿਊ ਹੋਈ ਆ ਹਾਂਜੀ ਤੇ ਉਹ ਸਿੰਘ ਦਾ ਨਾਂ ਜਸਵੀਰ ਸਿੰਘ ਸ੍ਰੀ ਮੁਕਸਰ ਸਾਹਿਬ ਤੋਂ ਆਹੋ ਪੱਤਰਕਾਰ ਆ ਜੀ ਉਹਨਾਂ ਨਾਲ ਬੈਠੇ-ਬੈਠੇ ਜਦੋਂ ਇੱਕ ਗੱਲਬਾਤ ਚੱਲ ਪਈ ਤਾਂ ਮੈਨੂੰ ਚੇਤਾ ਆ ਗਿਆ ਵੀ ਇੱਕ ਮੈਨੂੰ ਮੈਸੇਜ ਆਇਆ ਹੋਇਆ ਹਾਂਜੀ ਤੇ ਮੈਂ ਉੱਥੇ ਬੇਝਿਜਕ ਹੋ ਕੇ ਕੁਦਰਤੀ ਜਿਵੇਂ ਹੂੰ ਲਾ ਲਿਆ ਤੁਹਾਡਾ ਤੁਸੀਂ ਚੱਕ ਵੀ ਲਿਆ ਰਾਤ ਨੂੰ ਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਆ ਰਿਕਾਰਡ ਹੋ ਰਹੀ ਹੈ মিডিਆ 'ਚ ਆ ਸਕਦੀ ਹੈ ਤੁਸੀਂ ਉੱਥੋਂ ਕਹਤਾਂ ਕਿ ਕੋਈ ਚੱਕਰ ਹੈ ਹਾਂ ਬਟਾ ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ ਹਾਂਜੀ ਤੁਹਾਡਾ ਜਿਹੜਾ ਹਸਬੰਡ ਸੀ ਜੀ ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਸੀ ਸੇਵਾਦਾਰ ਤੁਹਾਡੇ ਕਹਿਣ ਮੁਤਾਬਿਕ ਹਾਂਜੀ ਹਾਂਜੀ ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ ਹਾਂਜੀ ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਜੀ ਵੀ ਹੋ ਸਕਦਾ ਵੀ ਇਹ ਗੱਲ ਬਾਤ ਜਿਹੜੀ ਹੈਗੀ ਥੋੜੀ ਹਾਂਜੀ ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ ਜੀ ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ ਕਿਸੇ ਸਾਧੂ ਦੀ ਨਿੰਦਾ ਕਰਤੀ ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ ਅਸੀਂ ਉਸ ਗੱਲ ਨੂੰ ਉਸ ਕੇਸ ਨੂੰ ਤਸਦੀਕ ਕਰਨ ਵਾਸਤੇ ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਜੀ ਪੰਜਾਬ ਤੋਂ 2500 ਕਿਲੋਮੀਟਰ ਦੂਰ ਆਇਆ ਮੈਂ ਅੱਜ ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ ਹੈ ਇੱਜ਼ਤ ਦਾ ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਦੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ ਬਾਬੇ ਲੱਖੇ ਦਾ ਸਮਰਕ ਸੀ ਤਾਂ ਫੇਰ ਇੱਕ ਹਾਂਗਕਾਂਗ ਤੋਂ ਵੀਪੀ ਆਉਂਦੀ ਸੀ ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ ਉਹਨਾਂ ਦਾ ਤੇ ਮੈਨੂੰ ਸ਼ੋਰ ਪਸੰਦ ਇੱਕ ਹੋਰ ਬੱਚੀ ਸੀਗੀ 18-19 ਸਾਲ ਦੀ ਜਿਹੜੀ ਹਸਪੀਟਲ ਦੇ ਵਿੱਚ ਛੋਟੀ ਰਿਤੇਦਾਰੀ ਚੋਂ ਸੀ ਹਾਂ ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ ਇੱਥੇ ਛੱਡ ਦੋ ਉਹ ਕੁੜੀ ਨਾ ਹਜੇ ਤੱਕ ਜਾਉਂਦੀ ਮਿਲੀ ਐ ਤੇ ਨਾ ਮਰੀ ਵੀ ਨਾ ਮਰੀ ਇਹ ਗੱਲਾਂ ਤੁਸੀਂ ਮੀਡੀਆ ਦੇ ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ ਹੁਣ ਮੇਰਾ ਖਾਲ ਪਿੱਛੇ ਨੰਨ ਨੰਨੀ ਉਹ ਡੈਥ ਹੋ ਗਈ ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ ਹਾਂ ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ ਹਾਂ ਉਹਦੇ 'ਚ ਇਹ ਗੱਲਾਂ ਵੀ ਆਈਆਂ ਤੁਸੀਂ ਇਹ ਗੱਲ ਕਹੀ ਆ ਹਾਂ ਵੀ ਬਾਬਾ ਲੱਖਾ ਤੇ ਉਹਦੇ ਸਾਥੀ ਹਾਂ ਉੱਥੇ ਮੱਛੀ ਮਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ ਮੇਰੇ ਮੇਰੇ ਹਸਬੰਦ ਮੈਂ ਆਪ ਉਹਨਾਂ ਨੂੰ ਮੰਨਣਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ ਉਹਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਖਰੋਰ ਜੋ ਕੱਢ ਕੇ ਖਾਧੀਆਂ ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਐ ਨਾ ਮੈਂ ਲੈ ਕੇ ਆਂਦੇ ਹੋਏ ਮੇਰੇ ਹਸਬੰਦ ਨੇ ਮੈਂ ਆਪ ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ ਜਗਰਾਉ ਠਾਠ ਦੇ ਵਿੱਚ ਮੇਰੇ ਨਾਲ ਮੈਂ ਉਹਨਾਂ ਨਾਲ ਵੀ ਲੜੀ ਵੀ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ ਕਿਉਂਕਿ ਉਹਦੇ ਮਤਲਬ ਕਿ ਅੰਦਰ ਜਿਹੜਾ ਲੱਖੇ ਦਾ ਕਮਰਾ ਸੀ ਲੱਖੇ ਦਾ ਬਾਬੇ ਦਾ ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ ਹਾਂਜੀ ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ ਉਹ ਖਬਾਰੋ ਖਾਣਾ ਵਰਨਾ ਲੈ ਕੇ ਆਇਆ ਕਰਦੀ ਸੀ ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਸ ਜਨ ਦਾ ਕਹਿੰਦਾ ਤੁਸੀਂ ਖਾ ਲਓ ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ ਤਾਂ ਮੈਂ ਉੱਥੇ ਮਤਲਬ ਕਿ ਵੇਖਿਆ ਨੇ ਅੰਦਰ ਮੱਛੀਆਂ ਤੁਸੀਂ ਉਹ ਤੋਂ ਬਾਅਦ ਕਿਉਂ ਨਹੀਂ ਚੱਕੀ ਤੁਸੀਂ ਸੰਗਤ ਨੂੰ ਆਪਦੇ ਮਾਪਿਆਂ ਨੂੰ ਤੇ ਸਹੁਰਿਆਂ ਨੂੰ ਆਪਦੇ ਹਸਬੰਡ ਨੂੰ ਦੱਸਦੇ ਵੀ ਤੇ ਤਾਂ ਮੀਟ ਖਾਂਦੇ ਤੇ ਤੌਰ ਤੇ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਤੇ ਚੁੱਪ ਮਤਲਬ ਚੁੱਪ ਕਰ ਜੋ ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ ਉਹ ਥੋੜੇ ਬੋਲੂਗਾ ਉਹ ਤਾਂ ਖੁਦ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ ਲੱਖਾ ਬਾਪਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ ਉਹਨਾਂ ਨੂੰ ਕੁੱਕੀ ਦੇ ਦਿੰਦਾ ਸੀ ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰ ਇੱਕ ਲੇਡੀ ਜੀ ਸੀਗੀ ਉਹਨੂੰ ਨਸ਼ੇ ਦਾ ਮਤਲਬ ਕੁਝ ਪਿਲਾ ਕੇ ਹਾਂਜੀ ਤਾਂ ਇਹ ਆਪਣੇ ਭਤੀਜਿਆਂ ਨੂੰ ਆਪਣੇ ਭਾਂਜਿਆਂ ਨੂੰ ਬੁਲਾ ਲੈਂਦਾ ਹੁੰਦਾ ਸੀ ਉਹ ਲੱਖੇ ਖੁਦ ਮਤਲਬ ਗਲਤ ਕੰਮ ਕੋਸੇ ਮੈਂ ਕਰਦੇ ਹੁੰਦੇ ਸੀ ਫਿਰ ਇਹਨਾਂ ਦਾ ਕੰਮ ਨਹੀਂ ਸੀ ਹੱਕ ਰੋਕਣਾ ਅਸੀਂ ਮਾਤਾ ਜੀ ਮਹੀਨਾ ਪਹਿਲੇ ਉਹਨਾਂ ਇੱਕ ਬਾਬਾ ਸਾਧੂ ਚੱਕੇ ਬਲਜਿੰਦਰ ਜੀ ਦੇ ਚ ਬਿਲਕੁਲ ਜਦੋਂ ਬਲਜਿੰਦਰ ਸਾਧ ਦੇ ਕਮਰੇ ਦੀ ਤਲਾਸ਼ੀ ਲਈ ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ ਉੱਥੋਂ ਕੁੰਡਮਾ ਦੀਆਂ ਡੱਬੀਆਂ ਸਾਨੂੰ ਮਿਲੀਆਂ ਉੱਥੋਂ ਜਿਹੜੀਆਂ ਬੀਬੀਆਂ ਦੇ ਅ ਅndergarments ਕੱਪੜੇ ਸਾਨੂੰ ਉਥੋਂ ਮਿਲੇ ਉਥੋਂ ਬੀਬੀਆਂ ਵਾਲੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ ਉਥੋਂ ਬੀਬੀਆਂ ਆਉਂਦੀਆਂ ਜਾਂਦੀਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ ਚ ਨਹੀਂ ਗਿਆ ਇਹ ਸੇਮ ਹੀ ਹੈ ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ ਮੈਂ ਤੁਹਾਨੂੰ ਮੇਰਾ ਤੁਸੀਂ ਬੇਟਾ ਹੈ ਹੋ ਠੈਕਲੀ ਕਹਦਨੀ ਹੈ ਧਰਮ ਦਾ ਮਸਲਾ ਇਹਨਾਂ ਨੇ ਮੇਰੇ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ ਤੁਸੀਂ ਮੇਰੇ ਲੱਤਾਂ ਘੁੱਟੋ ਮੇਰੇ ਮੱਟ ਘੁੱਟੋ ਮੇਰਾ ਸਿਰ ਘੁੱਟੋ ਸਟ੍ਰਮ ਮਤਲਬ ਕੀ ਹੁੰਦਾ ਸੀਗਾ ਕਿ ਹਾਂ ਬਈ ਇੱਕ ਸੰਤ ਮਹਾਪੁਰਸ਼ ਹੈ ਨਾ ਹਾਂਜੀ ਮਤਲਬ ਕਿ ਮੈਂ ਖੁਦ ਕੀਤਾ ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋ ਰਿਹਾ ਹੈ ਹਾਂ ਮਿਲਿਆ ਉਹ ਕਹਿੰਦਾ ਹਾਂ ਮੈਂ ਉੱਥੇ ਡਿਊਟੀ ਕਰਦਾ ਸੀ ਡਿਊਟੀ ਕਰਦਾ ਸੀ ਮੈਂ ਸਵੇਰੇ ਕਿੰਨਾ ਮਿੰਟ ਦਾ ਪੁਆਇੰਟ ਹੈ ਉਹਨਾਂ ਦਾ ਮੈਂ ਸਵੇਰੇ ਪਾਠ ਕਰਨ ਉੱਠਿਆ ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ ਜਦੋਂ ਮੈਂ ਉਸ ਕਮਰੇ 'ਚ ਵੇਖਿਆ ਹਾਂ ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਹੋਏ ਸੀ ਕਰ ਪੈ ਕਰ ਰਹੇ ਨਹੀਂ ਪਾਠ ਨਹੀਂ ਇਹ ਇਹ ਬੰਦੇ ਦੀ ਅੱਖੀ ਹੱਡ ਪੀਤੀ ਆ ਉਹਨੇ ਕਿਹਾ ਮੈਂ ਉੱਥੇ ਲੜਿਆ ਮੂੰਹ ਨਿਕਲ ਗਿਆ ਮੈਂ ਮਤਲਬ ਕਿ ਅੱਗੋਂ ਕੀਤੀ ਐ ਬਹਿਸ ਕੀਤੀ ਉਹਨਾਂ ਨਾਲ ਮੈਨੂੰ ਤੇ ਤੁਹਾਨੂੰ ਇਹ ਸਟੇਟਮੈਂਟ ਦੇਣ ਤੋਂ ਬਾਅਦ ਲੱਖਾ ਭਾਵੇਂ ਗੋਲੀ ਮਰਵਾ ਦਵੇ ਮੈਨੂੰ ਕੋਈ ਅਫਸੋਸ ਨਹੀਂ ਕਿਉਂਕਿ ਮੇਰੇ ਤੇ ਉਹਨੇ ਦੋ ਤਿੰਨ ਵਾਰ ਕੀਤਾ ਜਦੋਂ ਨੂੰ ਪਤਾ ਲੱਗ ਜਾਂਦੇ ਸੀ ਕਿ ਮੈਂ ਕਰਦਣੇ ਲੱਗੀ ਆਂ ਫਿਰੋਜ਼ ਕਰਨ ਲੱਗੀ ਆਂ ਕਦੀ ਸਾਡੇ ਘਰ ਉਹਨਾਂ ਨੇ ਕਦੀ ਮੇਰੇ ਥਾਣੇ 'ਚ ਪੁਲਿਸ 'ਚ ਫੋਨ ਕਰਵਾ ਦੇਣਾ ਕਿ ਇਹ ਤੁਹਾਡੀ ਕੁੜੀ ਐਦਾਂ ਕਰ ਰਹੀ ਹੈ ਕਦੀ ਮੇਰੇ ਸੋਹਰੇ ਵਾਲੇ ਨੂੰ ਕਰ ਦੇਣਾ ਸਾਡੇ ਵੱਡੇ ਕਿਉਂਕਿ ਉਹ ਤਾਂ ਸੰਤ ਬਣਦੇ ਨੇ ਨਾ ਮੈਂ ਗੁਰੂ ਘਰ ਮੈਂ ਅਰਦਾਸ ਕਰਕੇ ਆਈ ਆਂ ਮੈਂ ਕਲਗੀਆਂ ਦੇ ਪਾਸੋਂ ਮਾਲੇ ਤੂੰ ਇਹਦੇ ਕੋਈ ਸਿੱਖ ਪੇਜ ਆਪਣਾ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ ਨਾ ਕੋਈ ਇਸ ਤਰ੍ਹਾਂ ਦਾ ਪੇਜ ਵੀ ਹੁਣ ਕਿਹੜੇ ਤੋਂ ਇੱਥੇ ਚਲਾ ਗਿਆ ਉਹਨਾਂ ਨੇ ਉਹਨਰ ਬਿਡੇ ਤੁਹਾਨੂੰ ਉਹਨਾਂ ਨੇ ਭੇਜਿਆ ਹੈ ਤੁਹਾਨੂੰ ਬੰਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਭੇਜਿਆ ਤੁਸੀਂ ਵੀ ਕਬਰਾਇਆ ਨਾ ਮੈਂ ਵੀ ਨਹੀਂ ਕਬਰਾਉਂਦਾ ਉਸ ਮਰਜ਼ੀ ਆ ਕਬਰਾਉਦੇ ਹਾਂ ਦੇਖੋ ਤੁਸੀਂ ਤੁਸੀਂ ਉੱਥੋਂ ਬਹੁਤ ਦੂਰ ਆ ਹਾਂ ਇਹ ਤਾਂ ਕਲੀਅਰ ਆ ਮੈਂ ਉੱਥੇ 10 ਕਿਲੋਮੀਟਰ ਤੇ ਆ ਮੇਰਾ ਜਿਗਰਾ ਹੁਆ ਪਟਾਉਣ ਹੁਆ ਕਿਉਂਕਿ ਇਹ ਵੀ ਗੁੰਡਾ ਫੋਰਸ ਵੀ ਅਲੱਗ ਹੈ ਨਾ ਮੈਂ ਤੁਹਾਨੂੰ ਦੱਸਦਾ ਉਹੀ ਗੱਲ ਆ ਇਹ ਤਾਂ ਵਾਹ ਪੈ ਜਾਣਗੇ ਤੇ ਰਾਹ ਪੈ ਜਾਣਗੇ ਸਾਨੂੰ ਇਹਨਾਂ ਦੇ ਬੰਦੇ ਕਹਿੰਦੇ ਹਾਂਜੀ ਬਾਬਾ ਮੈਨੂੰ ਕਹਿੰਦੇ ਬਾਬਾ ਮੈਰੋ ਧਿਆਨ ਨਾ ਰਿਹਾ ਕਰ ਧਿਆਨ ਨਾ ਰਿਹਾ ਕਰ ਕਈ ਵਾਰੀ ਖੜੀ ਗੱਡੀ ਦੇ ਬਾਹਰੋਂ ਗੋਲੀ ਵੱਜ ਜਾਂਦੀ ਹੈ ਇਹਦੇ ਬੰਦੇ ਨੇ ਸਾਡੀ ਉੱਥੇ ਜਵਾਬ ਦੇਈ ਇਹ ਹੀ ਸੀ ਵੀ ਗੋਲੀ ਮਾਰਨ ਵਾਲਾ ਧਿਆਨ ਰੱਖੇ ਬਰਾਸਟ ਅੰਦਰੋਂ ਹੀ ਵੱਜ ਸਕਦਾ ਜਦੋਂ ਆਪਾਂ ਫਿਰ ਹੁਣ ਤੁਰ ਪਈ ਮੈਂ ਤੁਹਾਨੂੰ ਇੰਟਰਵਿਊ 'ਚ ਇਹ ਕਿਹਾ ਸੀ ਵੀ ਤੁਸੀਂ 3:00 ਵਜੇ ਆਪਾਂ ਆਪਣੀ ਗੱਡੀ ਤੇ ਸਪੀਕਰ ਲਾ ਕੇ ਪਰ 68 ਦੇ ਅੰਦਰ ਗੱਡੀ ਐਂਟਰ ਕਰਦੇ ਆਂਗੇ ਭਾਵੇਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਦਵਾਨ ਲੱਗਦੇ ਆ ਸਾਨੂੰ ਗੱਡੀਆਂ ਉੱਥੇ ਲਿਜਾਣੀਆਂ ਪਈਆਂ ਪਰ ਲੈ ਕੇ ਜਾਵਾਂਗੇ ਉਹ ਚਾਹੇ ਸਾਡੇ ਸਰਕਲ 'ਚ ਹੋ ਜਾਣ ਚਾਹੇ ਸਾਡੇ ਪਰਿਵਾਰਾਂ ਨੂੰ ਮਾਰ ਦਿੱਤਾ ਜਾਵੇ ਪਰ ਆਪਾਂ ਰੱਤੀ ਭਰ ਵੀ ਪਿੱਛੇ ਨਹੀਂ ਹਟਾਂਗੇ ਦੇ ਸਮਝੌਤਾ ਨਹੀਂ ਕਰਾਂਗੇ ਤੁਹਾਨੂੰ ਇੱਕ ਕਾਲ ਰਿਕਾਰਡਿੰਗ ਸੁਣਾਈ ਆ ਪਹਿਲਾਂ ਪਹਿਲਾਂ ਹਵਸ ਵਾਲੀ ਆਪਣੀ ਮੁਲਾਕਾਤ ਤੋਂ ਪਹਿਲਾਂ ਇੱਕ ਕਾਲ ਆਉਂਦੀ ਆ ਲੱਖੇ ਬਾਬੇ ਦਾ ਨਾਮ ਲੈ ਕੇ ਲੱਖੇ ਬਾਬੇ ਦਾ ਰਾਈਟ ਹੈਂਡ ਰੱਖ ਲੋ ਫੋਨ ਆਇਆ ਆਇਆ ਨਾ ਉਹ ਫੋਨ ਤੁਹਾਨੂੰ ਫੋਨ ਕਾਲ ਸੁਣਾਈ ਆ ਜਦੋਂ ਫੋਨ ਆਇਆ ਮੇਰੇ ਨਾਲ ਦੋ ਬੰਦੇ ਗੱਡੀ 'ਚ ਬੈਠੇ ਸੀ ਉਹਨਾਂ ਨੇ ਇਹ ਗੱਲਬਾਤ ਆਖੀ ਆ ਨਾ ਵੀ ਨਵੇੜਨਾ ਦੱਸ ਕਿਵੇਂ ਆ ਚਾਹੀਦਾ ਦੱਸ ਕਿ ਕੀ ਆ ਕਹੀ ਆ ਨਾ ਜੀ ਉਹਨਾਂ ਨੂੰ ਜਵਾਬ ਇਹ ਸੀ ਉਹ ਉਹ ਕਹਿੰਦੇ ਵੀ ਬਾਬਾ ਲੱਖਾ ਜੀ ਨੇ ਕਿਹਾ ਮੈਰੋਂ ਨੂੰ ਪੁੱਛੋ ਤੂੰ ਸਾਡੇ ਨਾਲ ਕਿਵੇਂ ਸਮਝੌਤਾ ਕਰੇਗਾ ਤੇ ਮੇਰੀ ਉਹਨਾਂ ਨੂੰ ਵੀ ਡਾਇਰੈਕਟ ਇਹੀ ਜਵਾਬ ਦੇ ਹੀ ਸੀ ਤੇ ਰਹੂਗੀ ਜਿੰਨਾ ਚਿਰ ਜਮਨਾਵਾ ਵੀ ਜੇ ਸਮਝੌਤਾ ਕਰਨਾ ਤੇ ਮੈਨੂੰ ਮਾਰ ਦੋ ਤੇ ਸਮਝੌਤਾ ਹੋ ਸਕਦਾ ਮੇਰੇ ਨਾਲ ਹੋ ਜੇ ਹੋਰ ਉੱਠੂਗਾ ਤੇ ਉੱਠੂਗਾ ਤੇ ਐਦੂ ਬਿਨਾ ਨਾ ਤਾਂ ਆਪ ਉਹਨਾਂ ਤੋਂ ਕਰੋੜ ਲਈਏ ਤੇ ਨਾ 2 ਕਰੋੜ ਲਈਏ ਤੇ ਨਾ 10 ਕਰੋੜ ਲਈਏ ਹਾਲਾਂਕਿ ਉਹ ਦੇਣ ਲਈ ਤਿਆਰ ਨਹੀਂ ਉਹਨਾਂ ਕੋਲ ਘਟਾ ਹੀ ਨਹੀਂ ਉਹ ਦੇਣ ਲਈ ਤਿਆਰ ਨੇ ਉਹ ਬਹੁਤ ਪ੍ਰਾਪਰਟੀ ਬਣਾਈ ਜੰਨਾ ਅਸਲ ਦੇ ਵਿੱਚ ਛੋਟੇ ਬੱਚਿਆਂ ਦੇ ਜੋ ਵੀਡੀਓ ਸਾਡੇ ਕੋਲ ਪਹੁੰਚੀਆਂ ਉਹਦੇ ਚ ਇਹ ਹੈ ਵੀ ਛੋਟੇ ਬੱਚਿਆਂ ਨਾਲ ਸ੍ਰੀ ਸਬੰਧ ਬਣਾ ਰਹੇ ਆ ਪਰ ਤੁਸੀਂ ਹੈਰਾਨ ਹੋ ਜਾਓਗੇ ਵੀ ਵੱਡੇ ਬੰਦੇ ਸਾਡੇ ਆ ਟੱਚ ਦੇ ਵਿੱਚ ਆ ਗਏ ਉਹ ਕਹਿੰਦੇ ਅਸੀਂ ਇਹਨਾਂ ਨਾਲ ਸ੍ਰੀ ਸਬੰਧ ਬਣਾਏ ਹੋਏ ਆ ਹੁਣ ਮੈਨੂੰ ਉਸ ਦਿਨ ਦਾ ਮੈਨੂੰ ਆਪਣੇ ਬੇਟੇ ਦਾ ਮੈਂ ਆਜ਼ਾਦ ਕਰ ਰਹੀ ਹਾਂ ਕਿ ਮੈਂ ਆਪਣੇ ਬੇਟੇ ਨੂੰ ਇਕੱਲਾ ਸੜਕ 'ਤੇ ਹੁੰਦੀ ਸੀ ਜਿਵੇਂ ਅਜੇ ਵੀ ਮੈਂ ਸੱਚ ਨਾਲ ਬੇਟਾ ਤੁਹਾਨੂੰ ਬੋਲਣ ਲੱਖੇ ਬਾਰੇ ਦੇਖੋ ਮੈਂ ਸੁਣੇ ਸੁਣੇ ਗੱਲ ਨਹੀਂ ਕਹਿ ਰਹੀ ਆਪਣੇ ਹੱਡ ਬਿੱਤੀ ਕਹਿ ਰਹੀ ਆ ਔਰ ਮੈਨੂੰ ਵੀ ਮਤਲਬ ਕਿ ਤੁਸੀਂ ਮੇਰਾ ਬੇਟਾ ਹੋ ਮੈਨੂੰ ਵੀ ਮਤਲਬ ਕਿ ਇਥੋਂ ਐਦਾਂ ਇੰਨੇ ਬਲੋੜ ਕੇ ਚੁੰਡੀ ਮਤਲਬ ਕਿ ਮਤਲਬ ਕਿ ਲੱਖੇ ਨੇ ਟੱਚ ਕੀਤਾ ਔਰ ਜਪੀਆਂ ਤੱਕ ਇਹਨਾਂ ਨੇ ਘੁੱਟਦੇ ਘੁੱਟਦੇ ਨੇ ਮਤਲਬ ਕਿ ਮੈਨੂੰ ਐਦਾਂ ਘੁੱਟ ਜਿਵੇਂ ਉਹ ਬਾਬਾ ਕੱਲ ਰਿਕਾਰਡਿੰਗ ਹੋਵੇ ਪੁੱਤ ਪੁੱਤ ਕਰਦੇ ਐਵੇਂ ਹੀ ਮਤਲਬ ਕਿ ਇਨਨ ਦਾ ਇਹ ਮੇਣੀ ਪਰਪਸ ਹੋ ਗਿਆ ਇਨਨ ਦਾ ਹੋਰ ਕੰਮ ਹੀ ਨਹੀਂ ਇਹਨਾਂ ਨੂੰ ਕੁਝ ਮੈਂ ਉਹਨਾਂ ਮੇਰੇ ਉਪਰਾ ਪਰਜਾਈਨ ਲੱਗਦੇ ਨੇ ਹਾਂ ਮੇਰੀ ਪਰਜਾਈ ਹੈ ਸਾਡੇ ਘਰ ਦੇ ਸਾਹਮਣੇ ਹੀ ਉਹਨੇ ਮੈਨੂੰ ਖੁਦ ਕਿਹਾ ਵੀ ਸਾਡੀ ਕੁੜੀ ਇਸ ਤਰ੍ਹਾਂ ਸੀ ਨਾਨਕ ਸਰ ਕਿ ਉਹ ਤੂੰ ਪਤਾ ਕਰੀ ਖਾਂ ਕਿਤੇ ਲਖੇ ਵਾਂ ਹੂੰ ਤੇਰੀ ਜਾਣ ਪਹਿਚਾਨ ਹੋਵੇ ਉਹ ਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਤਾਂ ਸਾਨੂੰ ਦੱਸ ਹੀ ਨਹੀਂ ਰਹੀ ਹੈਗੀ ਉਹ ਤਾਂ ਮੈਨੂੰ ਵੀ ਨਹੀਂ ਸਪੱਤਾ ਹੁੰਦਾ ਫੇਰ ਮੈਂ ਲਖੇ ਨੂੰ ਦੋ ਚਿੱਠੀਆਂ ਲਿਖੀ ਹੋਈ ਇਹਨੇ ਲਿਖੀ ਇਹਨੇ ਉਹਦੇ ਵਿੱਚ ਮੈਂ ਇਹਨੂੰ ਮੈਂ ਅਲਰਟ ਕੀਤਾ ਸੀ ਹੂੰ ਮਤਲਬ ਮੈਂ ਕਿਹਾ ਵੀ ਇਸ ਤਰ੍ਹਾਂ ਮੈਨੂੰ ਦੋ ਬਜ਼ੁਰਗ ਜੋੜਾ ਮਿਲਿਆ ਇੱਥੇ ਹੈਗੇ ਸੀ ਕਿ ਉਹ ਕੀ ਕਹਿ ਰਹੇ ਨੇ ਵੀ ਤੁਹਾਨੂੰ ਉਹ ਬੁਰਾ ਬਲਾ ਕਹਿ ਰਹੇ ਨੇ ਵੀ ਲੱਖਾਂ ਗਾਲਾਂ ਕੱਢ ਰਹੇ ਨੇ ਆਪਣੀ ਭਾਸ਼ਾ ਦੇ ਵਿੱਚ ਮੈਂ ਤਾਂ ਹੁਣ ਨਹੀਂ ਕਹੂ ਕੋਦੀ ਪੀਏ ਨੇ ਸਾਡੀ ਕੁੜੀ ਮਾਰ ਕੇ ਖਪਾਤੀ ਤਾਂ ਮੈਂ ਲੱਖੇ ਨੂੰ ਦੱਸਿਆ ਆਈ ਨਾਨਕ ਸਰ ਦਾ ਇਹਨੇ ਕਿਹਾ ਵੀ ਤੁਸੀਂ ਤੁਸ ਤੋਂਨਾਂ ਨੂੰ ਨਾ ਕੋ ਜਿਵੇਂ ਮਰਜੀ ਹੈ ਉਹਨਾਂ ਨੂੰ ਤਾਂ ਚੁੱਪ ਕਰਾ ਕੇ ਰੱਖ ਕਿਉਂਕਿ ਤੁਸੀਂ ਅਸੀਂ ਤੁਹਾਡੇ ਬੱਚਿਆਂ ਵਰਗੇ ਆ ਤੁਸੀਂ ਬਲੇ ਤੁਹਾਨੂੰ ਬਲਕਿ ਕਿਵੇਂ ਕਰ ਰਹੇ ਹੋ ਐਡਾ ਤਾਂ ਕੋਈ ਬੇਵਕੂਫ ਹੁੰਦਾ ਨਹੀਂ ਇੱਕ ਸੰਸਥਾ ਦਾ ਸੰਪਰਦਾ ਦਾ ਮੁਖੀ ਹੋਏ ਨਾਮ ਸਰਦਤ ਹਾਂ ਉਥੇ ਆਪਦੇ ਸਾਥੀਆਂ ਦੀ ਵਾਈਫ ਨਾਲ ਛੇੜਛਾੜ ਕਰੇ ਤੁਸੀਂ ਉਹਦੇ ਸਾਥੀ ਦੀ ਵਾਈਫ ਸੀ ਆਪਦੇ ਸਾਥੀਆਂ ਨੂੰ ਨਸ਼ਾ ਨਸ਼ਾ ਦੇ ਰਹੀ ਸੀ ਥੋੜਾ ਹੀ ਵਰਤਦਾ ਮੈਂ ਤੁਹਾਨੂੰ ਦੱਸਦਾ ਥੋੜੇ ਬੱਚੇ ਦੇ ਨਾਲ ਵੀ ਤੁਹਾਨੂੰ ਲੱਗਦਾ ਵੀ ਮੈਨੂੰ ਲੱਗਦਾ 99% ਵੀ ਕੀਤਾ ਹਾਂ ਕੀਤਾ ਜੇ ਇੱਕ ਮੁਖੀ ਆਪਦੀ ਸੰਗਤ ਦੇ ਵਿੱਚ ਉਹ ਆਪਦੇ ਸਾਥੀ ਤੇ ਸਾਥੀ ਦੀ ਵਾਈਫ ਤੇ ਸਾਥੀ ਦੇ ਬੱਚਿਆਂ ਨੂੰ ਨਹੀਂ ਛੱਡ ਰਿਆ ਮੇਰੇ ਕਮਰੇ ਦੇ ਵਿੱਚ ਆਪਣੇ ਗਲਤ ਬੰਦਿਆਂ ਨੂੰ ਭੇਜ ਦਿੰਦਾ ਹੁੰਦਾ ਸੀ ਜਿਹੜੀ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ ਕਿੰਨੇ ਕਿੰਨੇ ਦਿਨ ਰਹਿੰਦੀ ਹੁੰਦੀ ਸੀ ਬਾਬੇ ਲਖੇਣਾ ਦੋ ਦੋ ਚਾਰ ਚੰਦ ਦੇ ਗ੍ਰੈਂਸ ਔਰ ਮੈਂ ਤੁਹਾਨੂੰ ਫ੍ਰੈਂਕਲੀ ਦੱਸਾਂ ਆਪਣੇ ਉਹ نیچے ਦਾ ਪਰਸ਼ਨ ਹੁੰਦਾ ਸੀ ਸਿੰਗਲ ਰੂਮ ਸੀ ਜਿਵੇਂ ਇਹ ਸਿੰਗਲ ਰੂਮ ਮੈਂ ਸਿੰਗਲ ਰੂਮ ਦੇ ਉੱਤੇ ਸਿੰਗਲ ਰੂਮ ਉੱਪਰ ਹਾਂਜੀ ਉਹਨੂੰ ਉੱਪਰ ਰਹਿਣਾ ਔਰ ਸਵੇਰੇ ਉਸ ਬੀਬੀ ਤੋਂ ਹਿੱਲਿਆ ਨਹੀਂ ਸੀ ਚੱਲਦਾ ਹੁੰਦਾ ਤੁਸੀਂ ਇਹ ਹਿਸਾਬ ਲਾ ਲਓ ਕੋਈ ਰਾਤ ਰਾਤ ਨੂੰ ਨਹੀਂ ਤੁਹਾਡੇ ਕੋਲ ਸਹੀ ਜਾਣਾ ਸਾਰਿਆਂ ਕੋਲ ਬਿਲਕੁਲ ਔਰ ਮੈਨੂੰ ਫਿਰ ਉਹਨੇ ਕਹਿਣਾ ਬੀਪੀ ਚੈੱਕ ਕਰਕੇ ਮੈਂ ਬੀਪੀ ਸੈੱਟ ਲੈ ਕੇ ਆਉਣਾ ਮੈਂ ਬੀਪੀ ਦੇਖਣਾ ਮਤਲਬ ਕਿ ਉਹਦਾ ਇੰਜੈਕਸ਼ਨ ਦੇਣਾ ਟੈਬਲਟ ਦੇਣੀ ਗੋਲੀਆਂ ਦੇਣੀਆਂ ਮਤਲਬ ਕੋਈ ਇੰਨੀ ਬੁਰੀ ਹਾਲਤ ਹੁੰਦੀ ਹੁੰਦੀ ਸੀ ਤੁਸੀਂ ਮੇਰਾ ਕਹਿਣ ਦਾ ਮਤਲਬ ਸਮਝਦੇ ਹੋ ਮੈਂ ਸਮਝਦਾ ਕਿ ਜਿਵੇਂ ਚਰਨ ਘਟ ਵਾਲੇ ਮਸਲੇ ਦੇ ਵਿੱਚ ਉਥੋਂ ਅਸੀਂ ਸੈਕਸ ਪਾਵਰ ਦੇ ਕੈਪਸੂਲ ਚੱਕੇ ਆ ਤੇ ਉਥੋਂ ਦੀ ਲੇਡੀਜ਼ ਨੇ ਜਿਹੜੀ ਬੱਚੀ ਸੀ ਬਾਈ 23 ਸਾਲ ਦੀ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਹੈ ਕਿ ਜਦੋਂ ਮੇਰੇ ਨਾਲ ਇਹਨਾਂ ਧੱਕਾ ਕਰਦੇ ਨੇ ਜੀ ਮੇਰੇ ਤੋਂ ਦੁਰਿਆਣੇ ਬਸ ਇਹਦਾ ਇਹ ਮਤਲਬ ਹੈ ਕਹਿਣ ਦਾ ਇਹਨਾਂ ਦੀ ਠਾਠ ਦੇ ਵਿੱਚੋਂ ਕਮਰੇ ਦੇ ਵਿੱਚੋਂ ਇੱਕ 8-9 ਸਾਲ ਬੱਚੇ ਦੀਆਂ ਵੀਡੀਓ ਜਿਹੜੀਆਂ ਹੁਣ ਆਈਆਂ ਉਹਦਾ ਬੁਰੇ ਤਰੀਕੇ ਦੇ ਨਾਲ ਰੇਪ ਹੋ ਰਿਹਾ ਤੇ ਉਹਦੇ ਤੇ ਹਜੇ ਤੱਕ ਸਟੇਟਮੈਂਟ ਕਿਉਂ ਨਹੀਂ ਦਿੱਤੀ ਉਹ ਸਟੇਟਮੈਂਟ ਤਾਂ ਨਹੀਂ ਦਿੱਤੀ ਮੈਂ ਤੁਹਾਨੂੰ ਮੈਸੇਜ ਵੀ ਕੀਤਾ ਹੈ ਮੈਂ ਹਰੇਕ ਦੇ ਥੱਲੇ ਮੈਂ ਕਮੈਂਟਸ ਕਰਦੀ ਆਂ ਅਗਰ ਉਹ ਉਤਾ ਚੱਕਰ ਉਹ ਨਾਮ ਲਊਗਾ ਇਹਨਾਂ ਦਾ ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿਹੜਾ ਜੱਸੀ ਜੱਸੀ ਇਹੋ ਕਰ ਰਿਹਾ ਉਹਨੂੰ ਉਮੀਦ ਹੈ ਕਿ ਇਹ ਬਚਾਲੂਗਾ ਅਗਰ ਉਹ ਹੀ ਇਹ ਉਹਨੂੰ ਕਰ ਦੇਣਗੇ ਮਤਲਬ ਕਿ ਤੁਸੀਂ ਜੋ ਕੁਝ ਮਰਜ਼ੀ ਕਰੋ ਔਰ ਸਜ਼ਾ ਦਿਓ ਇਹ ਕਰੋ ਨਾ ਬੋਲਣਗੇ ਜਾਂ ਉਹਨੂੰ ਕੁਝ ਵੀ ਮਾੜਾ ਕਹਿਣਗੇ ਤਾਂ ਇਹ ਫਿਰ ਇਹ ਖੁਦ ਫਸਦੇ ਨੇ ਯਾਰ ਰੱਖਿਓ ਜੇ ਤੁਹਾਨੂੰ ਮੀਡੀਆ 'ਚ ਆਉਣਾ ਪਿਆ ਤੁਹਾਨੂੰ ਕਿਤੇ ਸਟੇਟਮੈਂਟ ਦੇਣੀ ਪਈ ਥੋੜ ਨੂੰ ਜੇ ਨਾਨਕ ਸਰ ਅਸੀਂ ਸੱਦ ਕੇ ਆਪਾਂ ਨੂੰ ਉੱਥੇ ਜਾਣਾ ਪਿਆ ਘਰ-ਬਾਰ ਤਿਆਕ ਕੇ ਤੁਸੀਂ ਤਿਆਰ ਆ ਵਿੱਚ ਮੈਂ ਤੁਸੇ ਹੁਣ ਮੈਂ ਮੈਂ ਭਾਵੇਂ ਮਰ ਵੀ ਜਾਣਾ ਮੈਨੂੰ ਕੋਈ ਅਫਸੋਸ ਨਹੀਂ ਮੇਰੇ ਮਰਨ ਦਾ ਚਲੋ ਅਸੀਂ ਹੁਣ ਚੱਲਦੇ ਆ ਜੀ ਸਾਡਾ ਫਰਜ਼ ਸੀਗਾ ਵੀ ਜਿਹੜੀ ਗੱਲਬਾਤ ਤੁਸੀਂ ਸਾਡੇ ਨਾਲ ਫੋਨ ਤੇ ਕੀਤੀ ਸੀ ਅਸੀਂ ਉਸ ਰੂਹ ਨੂੰ ਉਸ ਸਰੀਰ ਨੂੰ ਸਿੱਧਾ ਮਿਲਣਾ ਚਾਹੁੰਦੇ ਸੀ ਵੀ ਅਸੀਂ ਇਸ ਚੀਜ਼ ਦੇ ਜਵਾਬ ਦੇ ਹੀ ਹੋਈਏ ਜਿਹੜੀਆਂ ਔਰ ਗੱਲਾਂ ਹੋਈਆਂ ਤੇ ਜਿਹੜੀਆਂ ਆ ਗੱਲਾਂ ਹੋਈਆਂ ਇਹ ਤੁਸੀਂ ਕੀਤੀਆਂ ਤੁਸੀਂ ਕਰਨੀਆਂ ਚਾਹੁੰਦੇ ਸੀ ਤੇ ਅਸੀਂ ਸੰਗਤ ਨਾਲ ਇਹ ਜ਼ਰੂਰ ਕਰਾਂਗੇ ਤੇ ਠੀਕ ਹੈ ਮਾਤਾ ਜੀ ਅਸੀਂ ਚੱਲਦੇ ਹਾਂ ਸਫ਼ਰ ਬਹੁਤ ਲੰਮਾ ਤੇ ਤੁਸੀਂ ਖਿਆਲ ਰੱਖਿਓ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਅਸੀਂ ਜਾ ਕੇ ਪੰਥ ਨਾਲ ਗੱਲਬਾਤ ਕਰਕੇ ਤੇ ਆਪਾਂ ਇਹ ਜਿਹੜੀ ਗੱਲਬਾਤ ਦਾ ਹੈਗਾ ਵੀ ਬਿਮਾਰੀ ਦੀ ਹੁਣ ਆਪਾਂ ਤੈ ਤੱਕ ਜਾਵਾਂਗੇ ਤੇ ਇਹਦਾ ਆਪਾਂ ਖਾਤਮਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ